ਸੀਨੀਅਰ ਲੀਡਰਸ਼ਿਪ ਨੇ ਉਹ ਸੇਵਾ ਅਦਿੱਤਿ ਕੀਤੀ ਹੈ ਹਾਲੇ ਸੇਵਾ ਚੱਲ ਰਹੀ ਹੈ ਪਰ ਉਹਦੇ ਨਾਲ ਮੈਂ ਇੱਕ ਬਹੁਤ ਹੀ ਜ਼ਰੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿਹੜਾ ਬਹੁਤ ਵੱਡਾ ਇੱਕ ਕਾਤਲਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਖਤਮ ਕਰਨ ਵਾਸਤੇ ਜਿਹੜਾ ਦਰਬਾਰ ਸਾਹਿਬ ਦੇ ਮੁੱਖ ਦਵਾਰ ਦੇ ਉੱਤੇ ਉਸ ਦਿਨ ਕੀਤਾ ਗਿਆ ਸੀ ਉਸ ਦਿਨ ਵੀ ਅਸੀਂ ਕਹਿ ਸੀ ਕਿ ਇੱਕ ਬਹੁਤ ਵੱਡੀ ਡੀਪ ਰੂਟਡ ਕਨਸਪੀਰੇਸੀ ਆ ਸਾਜਿਸ਼ ਆ ਔਰੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਮਾਡਰਟ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਰੀ ਸਾਜਿਸ਼ ਆ ਉਸ ਤੋਂ ਬਾਅਦ ਮਜੀਠੀਆ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸਾਂ ਕਰਕੇ ਇਹ ਵੀਡੀਓ ਰਿਕਾਰਡਿੰਗ ਦਿਖਾ ਕੇ ਵੀ ਸਾਬਤ ਕੀਤਾ ਸੀ ਕਿ ਕਿਸ ਹੱਦ ਤੱਕ ਪੁਲਿਸ ਦੇ ਨਾਲ ਜਿਹੜਾ ਮੁਜਰਮ ਹੈ ਕਿਉਂ ਘੁੜਿਆ ਮਿਲਿਆ ਸੀ ਤੇ ਪੁਲਿਸ ਕਿਸ ਤਰੀਕੇ ਉਹਨੂੰ ਪ੍ਰੋਟੈਕਸ਼ਨ ਦੇ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਲਿਆਰੀ ਸੀ ਦੋ ਦਿਨਾਂ ਤੋਂ ਲਗਾਤਾਰ ਉਹ ਘੁੰਮ ਰਿਹਾ ਸੀ ਔਰ ਸਾਰੀ ਜਿਹੜੀ ਹੈਗੀ ਆ ਉਹਨੇ ਉੱਤੇ ਘੁੰਮ ਕੇ ਰੈਕੀ ਕਰਕੇ ਸਾਰਾ ਕੁਝ ਪੁਲਿਸ ਦੀ ਨੌਲੇਜ ਹੋਣ ਦੇ ਬਾਵਜੂਦ ਸਾਰੀ ਉਹਦੀ ਬੈਕਗ੍ਰਾਉਂਡ ਪੁਲਿਸ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਫਿਰ ਵੀ ਪੁਲਿਸ ਨੇ ਐਨ ਮੌਕੇ ਤੱਕ ਉਹਨੂੰ ਜਿਹੜਾ ਪੈਸੇ ਦੇ ਕੇ ਕਹਿ ਸਕਦੇ ਹੋ ਸੇ ਪੈਸੇ ਦੇ ਉੱਥੇ ਤੱਕ ਪਹੁੰਚਾਇਆ ਉਸ ਤੋਂ ਬਾਅਦ ਅਗਲੀ ਗੱਲ ਉਸ ਤੋਂ ਵੀ ਜਿਹੜੀ ਹੈ ਜਦ ਤੱਕ ਵੀਰ ਹੋ ਗਈ ਕਿ ਪੁਲਿਸ ਕਮਿਸ਼ਨਰ ਸਾਹਿਬ ਨੇ ਉਹਨੂੰ ਸਿਮਪਤੀ ਐਂਗਲ ਦੇਣ ਦੀ ਗੱਲ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਭਾਵੇਂ ਉਹ ਚੱਲਿਆ ਨਹੀਂ ਸਾਰੇ মিডিਆ ਨੇ ਵੀ ਬਾਕੀ ਲੋਕਾਂ ਨੇ ਵੀ ਉਸਕਾ ਨੂੰ ਕ੍ਰਿਟੀਸਾਈਜ਼ ਕੀਤਾ ਕਿ ਇੱਕ ਓਪਨ ਸਾਰੇ মিডিਆ ਦੇ ਸਾਹਮਣੇ ਲਾਈਵ ਟੈਲੀਕਾਸਟ ਹੋ ਗਈ ਇਨਸੀਡੈਂਟ ਔਰ ਇਨਸੀਡੈਂਟ ਵੀ ਇੰਨੀ ਗੰਭੀਰ ਕੇ ਦਰਬਾਰ ਸਾਹਿਬ ਦੇ ਤੇਰੀਆ ਮੁੱਖ ਦਵਾਰ ਦੇ ਉੱਤੇ ਹੋਈ ਔਰ ਕਾਂਟੈਕਟ ਦੇ ਹੁਕਮਾਂ ਦੇ ਉੱਤੇ ਜਦੋਂ ਪ੍ਰਧਾਨ ਸਾਹਿਬ ਪਹਿਰੇ ਦਰ ਦੀ ਸੇਵਾ ਕਰ ਰਹੇ ਸੀ ਉਸ ਵੇਲੇ ਹੋਈ ਪਰ ਫਿਰ ਸ਼ਾਮ ਨੂੰ ਇਹਨੂੰ ਸਿਮਪਟੀ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਉਨਮੈਂ ਅਗਲੀ ਗੱਲ ਜਿਹੜੀ ਤੁਹਾਨੂੰ ਕਹਿਣ ਲੱਗਿਆ ਕਿ ਜਿਹੜੀ ਐਫਆਈਆਰ ਦੀ ਕਾਪੀ ਅੱਜ ਸਾਡੇ ਕੋਲੇ ਆਈ ਹੈ ਉਹਦੇ ਤੇ ਇਹ ਲੱਗਦਾ ਵੀ ਜਿਵੇਂ ਪੁਲਿਸ ਵੀ ਸੂਬੇ ਦੀ ਸਰਕਾਰ ਵੀ ਚਟਾਨ ਬਣ ਕੇ ਜਿਹੜੀ ਆ ਉਹ ਮਜਰਮ ਦੇ ਨਾਲ ਖੜ ਗਈ ਆ ਵੀ ਕਿਸੇ ਤਰੀਕੇ ਵੀ ਉਹਦਾ ਵਾਰ ਨਹੀਂ ਬੰਦਾ ਹੁੰਦਾ ਐਫਆਈਆਰ ਕਿਸੇ ਜ਼ਿੰਮੇਵਾਰ ਸੀਨੀਅਰ ਅਫਸਰ ਵੱਲੋਂ ਦੇਣ ਦੀ بجائے ਹਾਲੇਕਿ ਮੌਕੇ ਤੇ ਹਾਜ਼ਰ ਸੀਗੇ ਅਸੀਂ ਤੇ ਜਿਹੜਾ ਉੱਥੇ ਹਰਪਾਲ ਸਿੰਘ ਜਿਹੜਾ ਐਸਪੀ ਉਹਦਾ ਰੋਡ ਵੀ ਸਾਰਾ ਡਿਸਕ੍ਰਾਈਬ ਕੀਤਾ ਤੇ ਉਹਦੇ ਐਫਆਰ ਦੇ ਵਿੱਚ ਕੀ ਲਿਖਿਆ ਲਿਖਿਆ ਜਾ ਰਿਹਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਹਰਿਕਾਲਪਤਿਕ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜਾ ਨੂੰ ਪੂਰੀ ਕਰ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਨੂੰ ਜਾ ਰਹੀ ਸੰਗਤ ਵਿੱਚੋਂ ਵਾੜ ਦੇਖੋ ਸੰਗਤ ਕਾਤਲਾ ਨਾ ਹਮੜਾ ਹੋਇਆ ਗੁਰੂ ਰਾਮਦਾਸ ਨੇ ਹੱਤrack ਕੇ ਉਹਨਾਂ ਦੀ ਜਾਨ ਬਖਸ਼ੀ ਆ ਤੇ ਲਫਜ਼ ਕੀ ਵਰਤਾ ਜਾ ਰਿਹਾ ਕਿ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸ਼ਤੈਦੀ ਨਾਲ ਕੰਮ ਕਰਕੇ ਝਟਕੀ ਕਾਬੂ ਪਾ ਲਿਆ ਤੇ ਗੁੱਥਮ ਗੱਤੀ ਵਿੱਚ ਉਸ ਦਾ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਹੋ ਗਿਆ ਹੁਣ ਮੈਂ ਮੀਡੀਆ ਨੂੰ ਵੀ ਪੁੱਛਦਾ ਤੁਸੀਂ ਤੇ ਮੌਕੇ ਦੇ ਗਵਾਹ ਹੋ ਸਾਰੇ ਫੇ ਉਹ ਉਹ ਤੇ ਜਾਣ ਕਿਸ ਤਰ੍ਹਾਂ ਬਤੀ ਹੈ ਇੱਕੋ ਹੀ ਗੱਲ ਐਕਸਪਲੇਨ ਕੀਤੀ ਜਾ ਸਕਦੀ ਹੈ ਕਿ ਗੁਰੂ ਰਾਮਦਾਸ ਜਿਹੜੇ ਆ ਉਹਨਾਂ ਦਾ ਹੱਥ ਸਿਰ ਤੇ ਸੀ ਜਿੱਦਾਂ ਵੱਡਾ ਹਮਲਾ ਸੀ ਔਰ ਸਿੱਧਾ ਉਹਨੇ ਜਪਸਤੌੜ ਤੇ ਫਾਇਰ ਕਰ ਦਿੱਤਾ ਸੀ ਉਹ ਜਸਬੀਰ ਸਿੰਘ ਦੀ ਬਹਾਦਰੀ ਹੈ ਕਿ ਉਹਨੇ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਤੇ ਹੱਥ ਉੱਪਰ ਨੂੰ ਕਰ ਦਿੱਤਾ ਤੇ ਗੋੜੀ ਜਿਹੜੀ ਹੈ ਉਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਜਿਹੜਾ ਸਥਾਨ ਹੈ ਸਭ ਤੋਂ ਪਵਨ ਉਹਦੀ ਜਿਹੜੀ ਹੈ دیوار ਦੇ ਵਿੱਚ ਲੱਗੀ ਹੈ ਅੱਜ ਵੀ ਉਹ ਨਿਸ਼ਾਨ ਉੱਥੇ ਮੌਜੂਦ ਹੈ। ਤੇ ਕੀ ਕਦੀ ਸੋਚਿਆ ਸੀ ਕਿ ਇੰਨਾ ਜਿਹੜਾ ਸੰਸਨੀਖੇਜ ਅਟੈਕ ਹੈ ਜਿਹਨੇ ਦੁਨੀਆ ਹਿਲਾ ਕੇ ਰੱਖੀ ਹੋਈ ਹੈ। ਉਹਦੇ ਵਿੱਚ ਪੁਲਿਸ ਜਿਹੜੀ ਐਫ ਆਈ ਆਰ ਹੈ ਉਹਦੇ ਵਿੱਚੋਂ ਦੋਸ਼ੀ ਨੂੰ ਹੁਣ ਤਾਂ ਹੀ ਬਰੀ ਕਰਨੀ ਪੈਣੀ ਗੱਲ ਹੈ ਸੰਗਤ ਲਫ਼ਜ਼ ਵਰਤਣਾ। ਜਿਹੜਾ ਬੰਦਾ ਕ੍ਰਾਈਮ ਕਰਨ ਦੇ ਇਰਾਦੇ ਨਾਲ ਤੁਹਾਨੂੰ ਪੁਲਿਸ ਨੂੰ ਪਤਾ ਹੈ ਸਬੂਤ ਅਸੀਂ ਦਿੱਤੇ ਆ ਕਿ ਦੋ ਤਿੰਨ ਦਿਨ ਤੋਂ ਉੱਥੇ ਘੁੰਮ ਕੇ ਲੱਕੀ ਕਰ ਰਿਹਾ ਹੈ। ਉਹਨੇ ਤੁਸੀਂ ਸੰਗਤ ਦਾ ਹਿੱਸਾ ਕਿਉਂ ਬਣਾ ਰਹੇ? ਇਹ ਸੰਗਤ ਉੱਥੇ ਇਹੋ ਜੇ ਕੰਮ ਕਰਨ ਵਾਸਤੇ ਹੁੰਦੀ ਹੈ। ਸਾਨੂੰ ਇਸ ਸ਼ਬਦ ਦੇ ਉੱਤੇ ਇਤਰਾਜ਼ ਆ। ਇਹ ਸੰਗਤ ਦੇ ਵਿੱਚੋਂ ਕਰੀ ਇੰਨੀ ਹਜ਼ਾਰਾਂ ਲੱਖਾਂ ਗਿਣਤੀ ਦੇ ਵਿੱਚ ਸੰਗਤ ਦਰਬਾਰ ਸਾਹਿਬ ਹੁੰਦੀ ਆ। ਕਦੀ ਸੰਗਤ ਨੂੰ ਗੋੜੀਆਂ ਚਲਾਉਂਦੇ ਦੇਖਿਆ? ਉਸ ਬੰਦੇ ਨੂੰ ਬਚਾਉਣ ਵਾਸਤੇ ਵੀ ਗੱਲ ਕੋਈ ਇੰਨੀ ਸੀਰੀਅਸ ਨਹੀਂ ਸੀ। ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਗਈ ਜਿਹੜੀ ਮੈਂ ਸਮਝਦਾ ਕਿ 100% ਹੁੰਦਾ ਆ ਗਿਆ ਕਿ ਪਹਿਲਾਂ ਪੁਲਿਸ ਕਮਿਸ਼ਨਰ ਕੋਲੋਂ ਸਟੇਟਮੈਂਟ ਦਵਾਈ ਗਈ ਮੁੱਖ ਮੰਤਰੀ ਸਾਹਿਬ ਦੇ ਕਿ ਜਿਹੜੀ ਆ ਇਹਨੂੰ ਇਸ ਤਰੀਕੇ ਪਾ ਦਿਓ ਤੇ ਸਿੰਪਤੀ ਅੰਗਲ ਵਾਲੀ ਗੱਲ ਤੇ ਹੁਣ ਕੇਸ ਨੂੰ ਖਤਮ ਕਰਨ ਵਾਸਤੇ ਜਿਹੜੀ ਆ ਇਹ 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 ਬਣਾਈ ਗਈ ਕਿ ਉਥੇ ਅਚਾਨਕ ਗੁੱਥਮ ਗੁੱਥਾ ਦੇ ਵਿੱਚ ਐਕਸੀਡੈਂਟਲੀ ਮਤਲਬ ਇਹਦਾ ਮਤਲਬ ਇਹੀ ਨਿਕਲਿਆ ਨਾ ਮੈਂ ਸ਼ਮਦਾਰ ਵੀ ਤੁਹਾਨੂੰ ਪੜ ਦਿੱਤੀ ਗੋਥਮ ਕਥਾ ਹੋ ਗਈ ਸੀ ਤੇ ਐਕਸੀਡੈਂਟਲੀ ਜਿਹੜੀ ਇਹ ਗੱਲ ਚੱਲ ਗਈ ਇਹ ਇਹ ਜਿਹੜੀ ਸਾਜ਼ਿਸ਼ ਹੈ ਇਸੇ ਕਰਕੇ ਅਸੀਂ ਕਹਿਆ ਸੀ ਕਿ ਹਾਈ ਲੈਵਲ ਜੁਡੀਸ਼ੀਅਲ ਜਾਂਚ ਜਿਹੜੀ ਹੈ ਇਹਦੀ ਹੋਣੀ ਚਾਹੀਦੀ ਹੈ ਤਾਂ ਜਾ ਕੇ ਜਿਹੜੇ ਤੱਤ ਸਾਹਮਣੇ ਆਉਣਗੇ ਨਹੀਂ ਤਾਂ ਪਹਿਲਾਂ ਮਰਵਾਉਣ ਵਾਲੇ ਪਾਸੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਦੋਸ਼ੀ ਨੂੰ ਮੁਜਰਮ ਨੂੰ ਬਚਾਉਣ ਵਾਲੇ ਪਾਸੇ ਜਿਹੜੀ ਹੈ ਉਹ ਸਰਕਾਰ ਤਰੀ ਹੋਈ ਹੈ ਇਸ ਕਰਕੇ ਦੀ ਮੈਂ ਇਸ ਐਫਆਰ ਜਿਹੜੀ ਨਾਲ ਲਿਖੀ ਹੈ ਦੀ ਅਸੀਂ ਦਿਖਾ ਦਿੱਤੀ ਵੀ ਕਰਦੇ ਆ ਅਸੀਂ ਲੀਗਲ ਰਾਏ ਹਰ ਤਰ੍ਹਾਂ ਦੀ ਲੈ ਰਹੇ ਆਂ ਕਿ ਕਿਉਂਕਿ ਸਾਰੀ ਪਾਰਟੀ ਸੇਵਾ ਦੇ ਵਿੱਚ ਹੈ ਬਰਤ ਲਈ ਸ਼ਾਮ ਤੱਕ ਸੇਵਾ ਖਤਮ ਹੋਣੀ ਹੈ ਤੇ ਇਹਨਾਂ ਨੂੰ ਅਰਦਾਸ ਹੋਏਗੀ ਉਸ ਤੋਂ ਬਾਅਦ ਅਸੀਂ ਅਗਲਾ ਸਟੈਪ ਕੀ ਲੈਣਾ ਪਰ ਅਸੀਂ ਸਰਕਾਰ ਦੇ ਪਰਦੇ ਜਿਹੜੇ ਆ ਇਹ ਸਾਰੇ ਗੱਲ ਦੇ ਖੋਲ ਕੇ ਹਟਕ ਇਹ ਸਾਜ਼ਿਸ਼ ਬਹੁਤ ਵੱਡੀ ਹੈ ਦੇ ਪਿੱਛੇ ਹਲੇ ਬਹੁਤ ਕੁਝ ਨਿਕਲਣਾ ਪਰ ਇਹ ਐਫ ਆਰ ਤੋਂ ਇਨiyet ਸਾਫ ਹੋ ਗਈ ਕਿ ਸਰਕਾਰ ਨਹੀਂ ਚਾਹੁੰਦੀ ਕਿ ਗੱਲ ਕਿਸੇ ਪਾਸੇ ਲੱਗੇ ਵੀ ਇਹਨੂੰ ਇੰਨਾ ਕਮਜ਼ੋਰ ਕਰ ਦਿਓ ਕਿ ਇਸ ਨੂੰ ਤੇ ਤਾਂ ਜੋ ਅਦਾਲਤਾਂ ਦੇ ਵਿੱਚ ਫਿਰ ਮੁਦਰਾਮ ਜਿਹੜਾ ਉਹਦਾ ਫਾਇਦਾ ਉਠਾ ਸਕੇ ਇਸ ਕਰਕੇ ਇਹ ਜਿਹੜੀ ਆ ਇਹ ਜਿਹੜਾ ਸਰਕਾਰ ਦਾ ਵੀ ਚਿਹਰਾ ਤੁਹਾਡੇ ਸਾਹਮਣੇ ਆ ਜਾਂਦਾ ਤੇ ਬਾਕੀ ਚਿਹਰੇ ਤਾਂ ਹੁਣ ਹੌਲੀ-ਹੌਲੀ ਇੱਕ-ਇੱਕ ਕਰਕੇ ਅਸੀਂ ਲੰਗੇ ਕਰਾਂਗੇ ਸੋ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਉਹ ਕੇਸ ਹੈ ਜਿਹਦੇ ਵਿੱਚ ਇੱਕ ਸਟੇਟ ਦਾ ਫਾਰਮਰ ਡਿਪਟੀ ਚੀਫ ਮਿੰਿਸਟਰ ਸ਼੍ਰੋਮਣੀ ਕਾਲੀਦਾਸ ਦਾ ਪ੍ਰਧਾਨ ਸਾਬਕਾ ਕੇਂਦਰੀ ਮੰਤਰੀ ਕਿ ਜਿਹਦੇ ਤੇ ਸਾਰੇ ਮੀਡੀਆ ਦੀ ਹਾਜ਼ਰੀ ਚ ਅਟੈਕ ਹੋਇਆ ਤੇ ਦੂਜੇ ਕਿਸੇ ਦਾ ਕੀ ਹਾਲ ਹੋ ਇਹ ਤਾਂ ਤੁਸੀਂ ਆਪਣੀਆਂ ਵੀਡੀਓ ਦੇਖ ਲਓ ਤੇ ਅਚਾਨਕ ਗੋੜੀ ਚੱਲੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਐਕਸ਼ਨ ਰੀਪਲੇ ਕਰਕੇ ਦਿਖਾਓ ਕਿ ਜਿਹੜੀ ਗੱਲ ਐਫਆਰ ਦੇ ਵਿੱਚ ਲਿਖੀ ਹੈ ਕਿ ਇਸ ਲਈ ਕਿ ਕੰਮ ਹੋਇਆ ਇਸ ਕਰਕੇ ਬਹੁਤ ਘਟਿਆ ਹਰਕਤ ਹੈ ਤੁਸੀਂ ਇਹ ਦੇਖੋ ਕਿ ਜੇ ਹਾਦੇ ਵੀ ਇੰਨਾ ਕੁਝ ਹੁੰਦੇ باوجود ਦਰਬਾਰ ਸਾਹਿਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਪੈਦਾ ਹੁੰਦੇ باوجود ਵੀ ਸਰਕਾਰ ਨਹੀਂ ਜਾਗਦੀ ਤੇ ਮੈਂ ਸਮਝਦਾ ਵੀ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਸੋ ਤੁਹਾਡੇ ਲਈ ਇਹ ਮੈਂ ਲੋਕਾਂ ਤੱਕ ਪਹੁੰਚਾਉਣੀ ਚਾਹਨਾ ਅਗਲਾ ਅਸੀਂ ਲੀਗਲ ਰਾਈਟ ਲੈ ਰਹੇ ਆ ਕੋਈ ਮੇਰਾ ਸਵਾਲ ਤਾਂ ਕਿ ਕੋਰਟ ਪ੍ਰੋਸੀਡਿੰਗਸ ਵਿੱਚ ਕੀ ਆਪ ਇਸ ਬਾਤ ਦਾ ਜ਼ਿਕਰ ਕਰੀਏ ਜਿਹੜੇ ਆ ਬੈਸਟ ਸਾਡੇ ਮਾਹਿਰ ਜਿਹੜੇ ਆ ਉਹਨਾਂ ਨੂੰ ਕੰਸਲਟ ਕਰਦੇ ਆ ਸਾਡੇ ਕੋਲ ਡਾਕੂਮੈਂਟੇਸ਼ਨ ਅਸੀਂ ਬਹੁਤ ਹੋ ਗਈ ਕਾਫੀ ਕੁਝ ਅਸੀਂ ਮੀਡੀਆ ਨਾਲ ਵੀ ਸਾਂਝੇ ਕੀਤਾ ਉਸ ਤੋਂ ਹੋਰ ਵੀ ਕਾਫੀ ਕੁਝ ਹੈ ਇਸ ਕਰਕੇ ਸਾਰਾ ਕੁਝ ਅਸੀਂ ਅੱਗੋਂ ਕੀ ਕਰਨਾ ਉਹ ਅਸੀਂ ਬਾਅਦ ਚ ਹਲੇ 13 ਤਰੀਕ ਤੋਂ ਬਾਅਦ ਜਿਹੜਾ ਉਹਦਾ ਕਰਾਸ ਕਰਾਂਗੇ ਪਰ ਇਹ ਐਫ ਪੀਆਰ ਕਿਉਂਕਿ ਕਾਫੀ ਸਾਨੂੰ ਮਿਲੀ ਹੈ ਇਹ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸੀ ਇਹ ਮੈਂ ਤੁਹਾਡੇ ਨਾਲ ਸਾਂਝੀ